ਪਤਾ ਲੱਗਾ ਜੀ ਬਠਿੰਡੇ ਜ਼ਿਲ੍ਹੇ ਦੇ ਨੌ ਬਲਾਕਾਂ ਚੋਂ ਬਲ- ਇੱਕ ਬਲਾਕ ਜਿਹੜਾ ਕਿ ਭਗਤਾ ਭਾਈ ਬਲਾਕ ਕੱਟ ਕੇ ਫੂਲ ਦੇ ਵਿੱਚ ਤਬਦੀਲ ਇਹਨੂੰ ਮਰਜ ਕਰ ਦਿੱਤਾ ਗਿਆ। ਸਾਨੂੰ ਤਾਂ ਇਹ ਆਸ ਸੀ ਕਿ ਇਸ ਨੂੰ ਭਗਤਾਂ ਨੂੰ ਭਗਤਾ ਭਾਈ ਜਿਹੜਾ ਵੱਡਾ ਇਹ ਕਸਬਾ ਵੀ ਇੱਥੇ ਸਬ ਡਿਵੀਜ਼ਨ ਬਣਾਉਣਗੇ, ਪਰ ਅਫਸੋਸ ਇਹ ਤਾਂ ਪਹਿਲਾਂ ਵਾਲੇ ਇੱਥੋਂ ਦਫ਼ਤਰੀ ਚੱਕਣ ਲੱਗ ਗਏ। ਇਹਨਾਂ ਨੇ ਨਵਾਂ ਤਾਂ ਕੀ ਲੈ ਕੇ ਆਉਣਾ ਸੀ, ਇਹ ਤਾਂ ਦਫ਼ਤਰੀ ਚੱਕਣ ਲੱਗ ਗਏ।
ਸਰਕਾਰ ਸਹੂਲਤਾਂ ਦਿੰਦੀ ਹੁੰਦੀ ਆ, ਖੋਹੰਦੀ ਹੁੰਦੀ ਆ। ਇਹ ਪਹਿਲੀ ਵਾਰ ਦੇਖਿਆ ਵੀ ਜਿਹੜੀ ਮੌਜੂਦਾ ਸਰਕਾਰ ਨੇ ਬਣੀ ਬਣਾਏ ਜਿਹੜਾ ਬਲਾਕ ਸੀ ਉਹਨੂੰ ਫੂਲ ਲੈ ਕੇ। ਹੁਣ ਉਹ ਗਰੀਬ ਪਰਿਵਾਰ ਜਿਹੜੇ ਮੇਟ ਆ, ਜਿਹੜੇ ਜਾਂ ਨਰੇਗਾ 'ਚ ਕੰਮ ਕਰਦੇ ਆ, ਉਹਨਾਂ ਨੂੰ ਬਾਈ ਫੂਲ ਜਾਣਾ ਪਿਆ। ਪਹਿਲਾਂ ਸਾਡੇ ਹਲਕੇ ਦੇ ਵਿੱਚ ਤੀਹ ਤੋਂ ਬੱਤੀ ਬਲਾਕ ਸੰਮਤੀ ਦੇ ਮੈਂਬਰ ਸੀ, ਇਹ ਹੁਣ ਘਟ ਕੇ ਜਿਹੜਾ ਮੈਨੂੰ ਪਤਾ ਲੱਗਿਆ ਉੱਨੀ ਦੇ ਤਕਰੀਬ ਰਹਿ ਜਾਣੇ ਆ, ਜੇ ਇਹ ਆਪਣਾ ਨਾ ਬਲਾਕਾਂ ਦਾ ਜਿਹੜਾ ਮਸਲਾ ਹੱਲ ਹੋਇਆ।
ਇਹਦੇ ਨਾਲ ਜਿਹੜੇ ਲੋਕ ਇੱਥੇ ਸਰਪੰਚ, ਪੰਚ ਜਾਂ ਆਮ ਨਰੇਗਾ ਵਾਲੇ ਵਰਕਰ, ਗਰੀਬ ਵੀਰ ਜਿਹੜੇ ਆਪਦਾ ਇੱਥੋਂ ਕੰਮ ਮੋਹਰ ਲਵਾ ਕੇ, ਜਿਵੇਂ ਆਪਾਂ ਹੁਣ ਬਲਾਕ ਤੋਂ ਮੋਹਰ ਲਵਾ ਲਈ ਤਹਿਸੀਲਦਾਰ ਤੋਂ, ਨਾਲ ਦੀ ਨਾਲ ਵੀਡੀਓ ਤੋਂ ਮੋਹਰ ਲਵਾ ਲਈ, ਫਿਰ ਆਪਾਂ ਤਹਿਸੀਲਦਾਰ ਤੋਂ ਲਵਾ ਲੈਂਦੇ ਹਾਂ। ਹੁਣ ਇੱਥੇ ਪਹਿਲਾਂ ਵੀਡੀਓ ਤੋਂ ਫੂਲ ਮੋਹਰ ਲਵਾਉਣ ਜਾਇਆ ਕਰਨਗੇ, ਫਿਰ ਆ ਕੇ ਤਹਿਸੀਲਦਾਰ ਕੋਲੇ ਤੁਸੀਂ ਦੇਖੋ ਜਾਇਆ ਕਰਨਗੇ। ਕਿੱਡਾ ਚਾਲੀ ਕਿਲੋਮੀਟਰ ਪਹਿਲਾਂ ਜਾਇਆ ਕਰਨਗੇ, ਫਿਰ ਚਾਲੀ ਕਿਲੋਮੀਟਰ ਆਇਆ ਕਰਨਗੇ। ਜਿਹੜਾ ਕਿ ਸਰਕਾਰ ਨੇ ਮੈਂ ਕਹਿਣਾ ਇੱਕ ਹੱਕ ਮਾਰਿਆ ਉਨੱਤੀ ਪਿੰਡਾਂ ਦਾ।
ਇਹ ਤਾਂ ਜੀ ਹਨੇਰੀ ਨਾਲ ਨੁਕਸਾਨ ਕਰਦੀ ਹੁੰਦੀ ਆ। ਹਨੇਰੀ 'ਚ ਆਈ ਇਹੋ ਜਿਹੇ ਗਏ ਜਿਨ੍ਹਾਂ ਨੂੰ ਥੱਲੇ ਤੱਕ ਨੌਲੇਜ ਹੀ ਨਹੀਂ। ਮੇਰਾ ਤਜਰਬਾ ਤਾਂ ਇਹੀ ਕਹਿੰਦਾ ਵੀ ਜਾਣਕਾਰੀ ਹੋਣੀ ਇਹਨਾਂ ਨੂੰ, ਬਸ ਉਹ ਜਿਵੇਂ ਅਫਸਰ ਚਲਾਈ ਜਾਂਦੇ ਉਵੇਂ ਚੱਲੀ ਜਾਂਦੇ ਆ। ਪੰਚਾਇਤੀ ਰਾਜ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੈ, ਕਿਉਂਕਿ ਹੁਣ ਇਹ ਜਿਹੜੀਆਂ ਗ੍ਰਾਂਟਾਂ ਪੰਚਾਇਤ ਸਰਪੰਚਾਂ ਤੋਂ ਖਰਚਣ ਦੀਆਂ ਪਾਵਰਾਂ ਲੈ ਲਈਆਂ, ਉਹ ਪੰਚਾਇਤੀ ਰਾਜ ਰਾਹੀਂ ਲਵਾਉਣੀਆਂ। ਉਹ ਫਿਰ ਜਿੱਥੇ ਦੋ ਥਾਈਂ ਗੱਲ ਖਿੰਡਣੀ ਸੀ, ਉਹ ਇੱਕ ਥਾਈਂ ਕਰਨ ਖਾਤਰ ਇਹ ਕਰ ਰਹੇ ਆ। ਇਹੀ ਸਾਜ਼ਿਸ਼ ਹੋ ਸਕਦੀ ਹੈ, ਹੋਰ ਤਾਂ ਕੋਈ ਹੋ ਨਹੀਂ ਸਕਦਾ।
ਬਲਕਾਰ ਸਿੱਧੂ ਨੂੰ ਕਹਿਣਾ ਚਾਹੁੰਦਾ ਕਿ ਸਿੱਧੂ ਸਾਹਿਬ, ਇਹ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਇਹ ਇਹਦੇ ਨਾਲ ਤੁਹਾਨੂੰ ਲੋਕਾਂ ਨੇ ਮਾਫ ਨਹੀਂ ਕਰਨਾ। ਅੱਜ ਜਿਹੜੇ ਉਨੱਤੀ ਪਿੰਡਾਂ ਦੇ ਲੋਕਾਂ ਨਾਲ ਤੁਸੀਂ ਜ਼ੁਲਮ ਕਰ ਰਹੇ ਹੋ, ਉਹਨਾਂ ਤੋਂ ਹੱਕ ਖੋਹ ਰਹੇ ਹੋ, ਅੱਜ ਦੀ ਗੱਲ ਯਾਦ ਰੱਖ ਲਿਓ, ਕੋਈ ਵੀ ਝਾੜੂ ਦਾ ਜਿਹੜਾ ਇੱਥੇ ਜਿਹੜੇ ਨੁਮਾਇੰਦਗੀ ਕਰਦੇ ਆ, ਇਹਨਾਂ ਨੂੰ ਲੋਕ ਯਾਦ ਰੱਖਣਗੇ। ਇਹ ਝਾੜੂ ਵਾਲੇ ਹਜੇ ਕਹਿੰਦੇ ਅਸੀਂ ਡੀਸੀ ਨਾਲ ਗੱਲ ਕਰਾਂਗੇ, ਡੀਸੀ ਨਾਲ ਤਾਂ ਮੇਰੀ ਗੱਲ ਹੋ ਗਈ। ਜ਼ੋਨ ਬਣਾ ਕੇ ਜਿਹੜੇ ਡੀਡੀਪੀਓ ਆ, ਬੀਡੀਪੀਓ ਤੋਂ ਉਹ ਲੈ ਗਏ ਸਾਰੇ, ਤੇ ਇਹ ਗੱਲ ਕਿਹਦੇ ਨਾਲ ਕਰਨਗੇ? ਇਹਨਾਂ ਨੂੰ ਇਹ ਆ ਵੀ ਦੋ ਚਾਰ ਦਿਨ ਕੇਰਾਂ ਗੁੰਮਰਾਹ ਕਰਕੇ ਗੁੰਮਰਾਹ ਕਰਕੇ ਉਦੋਂ ਬਾਅਦ ਵੀ ਕਿਹਨੇ ਪੁੱਲ ਪੁੱਛਣਾ ਇੱਥੇ ਵੀ ਇੱਥੇ ਜੋ ਮਰਜ਼ੀ ਕਰਨਾ ਪੈ ਜੇ, ਅਸੀਂ ਇਸ ਬਲਾਕ ਨੂੰ ਭਗਤਾ ਭਾਈ ਨੂੰ ਟੁੱਟਣ ਨਹੀਂ ਦੇਵਾਂਗੇ। ਜੋ ਮਰਜ਼ੀ ਕਰਨਾ ਪਏ ਸਾਡੇ ਤੇ, ਬੇਸ਼ੱਕ ਇਹ ਸਰਕਾਰ ਪਰਚੇ ਪਾ ਦੇ ਸਾਨੂੰ, ਜੋ ਮਰਜ਼ੀ ਕਰ ਲੇ, ਅਸੀਂ ਭੁਗਤਣ ਲਈ ਤਿਆਰ ਹਾਂ।
ਅਕਾਲੀ ਦਲ ਨੇ ਫੋਕਲ ਪੁਆਇੰਟ ਬਣਾਏ ਸੀ, ਪੰਜ ਪੰਜ ਸੱਤ ਸੱਤ ਪਿੰਡਾਂ ਦੀ ਇੱਕ ਮੰਡੀ ਸੀ। ਉਹਦੇ ਜੋ ਕਾਂਗਰਸ ਆਈ, ਉਹਨੇ ਪਿੰਡੀ ਪਿੰਡੀ ਅਨਾਜ ਮੰਡੀ ਬਣਾਤੀ, ਤੇ ਇਹ ਪਛਾਣ ਨੂੰ ਜਾ ਰਹੇ ਆ, ਪਤਾ ਨਹੀਂ ਕੀ ਸੋਚ ਕੇ ਜੀ ਚੱਲ ਰਹੇ ਆ।
ਕਿੰਨੇ ਪਿੰਡ ਲੱਗਦੇ ਨੇ ਇਸ ਬਲਾਕ ਨੂੰ?
ਇਹ ਉਨੱਤੀ ਤੀਹ ਪਿੰਡ ਲੱਗਦੇ ਆ ਜੀ। ਇੱਕ ਤੁਸੀਂ ਹੋਰ ਦੇਖੋ, ਪੰਚਾਇਤਾਂ ਦੀ ਗਿਣਤੀ ਵੱਧ ਰਹੀ ਆ ਤੇ ਬਲਾਕਾਂ ਦੀ ਗਿਣਤੀ ਘਟ ਰਹੀ ਆ। ਇਹ ਪੁੱਠਾ ਪਹਾੜਾ ਪਤਾ ਨਹੀਂ ਕਿਵੇਂ ਪੜਨ ਲੱਗ ਗਏ।
ਸਾਡਾ ਮਨਰੇਗਾ ਦੇ ਵਿੱਚ ਅਸੀਂ ਸਰਪੰਚ ਰਹੇ ਹਾਂ, ਸਾਡੇ ਬੀਡੀਪੀਓ ਨੇ ਕਿੰਨੇ ਕੰਮ ਕਰਨੇ ਹੁੰਦੇ ਆ ਇੱਥੇ, ਤੇ ਉਹ ਸਾਰੇ ਹੀ ਰੁਕ ਜਾਣਗੇ। ਇੰਨੀ ਦੂਰ ਜਾਣਾ ਔਖਾ। ਇੱਥੇ ਸਾਡੇ ਸ਼ਹਿਰ ਦੇ ਵਿੱਚ ਕਿੰਨੇ ਕੰਮ ਹੁੰਦੇ ਆ, ਨਾਲ ਦੀ ਨਾਲ ਹੋ ਜਾਂਦੇ ਆ, ਸਾਰੇ ਅਫਸਰ ਬੈਠੇ ਹੋਣ ਤਾਂ।
ਜਿਵੇਂ ਪੰਜਾਬ ਦੇ ਸਾਰੇ ਐਮਐਲਏਆਂ ਨੂੰ ਪਤਾ ਹੈ ਵੀ ਲੈਂਡ ਪਾਲਿਸੀ ਜਿਹੜੀ ਇਹਨਾਂ ਨੇ ਲਿਆਇਆ, ਪੂਲਿੰਗ ਵਾਲੀ ਸਕੀਮ, ਲੈਂਡ ਪੂਲਿੰਗ ਵਾਲੀ, ਵੀ ਉਹ ਗਲਤ ਹੈ, ਪਰ ਦਿੱਲੀ ਤੋਂ ਡਰਦੇ ਬੋਲਦੇ ਨਹੀਂ। ਉਹੀ ਸਾਡੇ ਭਗਤੇ ਬਲਾਕ ਦਾ ਹੋਇਆ ਪਿਆ, ਪਰ ਉਹ ਆਪਦੇ ਅਹੁਦੇ ਦਾ ਕਹਿ ਲਓ ਜਾਂ ਸਰਕਾਰ ਦਾ ਜਾਂ ਐਮਐਲਏ ਦਾ ਡਰ ਕਹਿ ਲਓ, ਉਹ ਪਰ ਬੋਲ ਨਹੀਂ ਰਹੇ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਹਲਕਾ ਰਾਮਪੁਰਾ ਦਾ ਬਲਾਕ ਭਗਤਾ, ਜਿਸ ਨੂੰ ਕਿ ਖਤਮ ਕਰਕੇ ਫੂਲ ਦੇ ਨਾਲ ਜੋੜਿਆ ਜਾ ਰਿਹਾ। ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਲਗਭਗ ਉਨੱਤੀ ਤੋਂ ਤੀਹ ਪਿੰਡ ਇਸ ਬਲਾਕ ਨੂੰ ਲੱਗਦੇ ਨੇ, ਤਾਂ ਹੁਣ ਉਹਨਾਂ ਦੀ ਖੱਜਲ ਖੁਆਰੀ ਵਧੇਗੀ ਤੇ ਨਾਲ ਦੀ ਨਾਲ ਹੋਰ ਕਿਹੜੀਆਂ ਮੁਸ਼ਕਲਾਂ ਨੇ। ਜਿਹੜਾ ਅੱਜ ਧਰਨਾ ਆ ਪਹਿਲੇ ਦਿਨ ਦਾ, ਉਹ ਸ਼ੁਰੂ ਕਰ ਦਿੱਤਾ ਗਿਆ ਬੀਡੀਪੀਓ ਦਫ਼ਤਰ ਦੇ ਵਿੱਚ। ਗੱਲਬਾਤ ਕਰਦੇ ਆ, ਪਿੰਡਾਂ ਤੋਂ ਲੋਕ ਪਹੁੰਚੇ ਨੇ, ਹੋਰ ਕਾਂਗਰਸ ਪਾਰਟੀ ਦੇ ਵਰਕਰ ਪਹੁੰਚੇ ਨੇ, ਸਾਰੀ ਗੱਲਬਾਤ ਕਰਦੇ ਆ। ਬਾਈ, ਸਭ ਤੋਂ ਪਹਿਲਾਂ ਤਾਂ ਜਿਹੜਾ ਬਲਾਕ ਖਤਮ ਕੀਤਾ, ਕੀ ਕਾਰਨ ਮੰਨਦੇ ਹੋ ਤੇ ਕਦੋਂ ਕੀਤਾ ਗਿਆ ਜੀ ਇਹ?
ਇਹ ਦੇਖੋ ਜੀ, ਸਾਨੂੰ ਤਾਂ ਜਿਹੜਾ ਚਾਰ ਦਿਨ ਪਹਿਲਾਂ ਪਤਾ ਲੱਗਿਆ ਸੀ ਕਿ ਜਿਹੜਾ ਭਗਤਾ ਭਾਈ ਬਲਾਕ ਆ, ਜਿਹਦਾ ਜਿਹੜਾ ਕਿ ਅੱਜ ਦੋ ਹਜ਼ਾਰ ਸੰਨ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਵੇਲੇ ਬਣਿਆ ਸੀ, ਅੱਜ ਤੋਂ ਪੱਚੀ ਸਾਲ ਪਹਿਲਾਂ ਇਹ ਬਲਾਕ ਹੋਂਦ ਦੇ ਵਿੱਚ ਆਇਆ ਸੀ। ਇਸ ਤੋਂ ਪਹਿਲਾਂ ਜਿਹੜੇ ਲੋਕ ਸੀਗੇ ਫੂਲ ਜਾਂਦੇ ਸੀ। ਜਿਹੜਾ ਫੂਲ ਬਲਾਕ ਆ, ਫੂਲ ਬਲਾਕ ਇੱਥੋਂ ਤਕਰੀਬਨ ਚਾਲੀ ਚਾਲੀ ਕਿਲੋਮੀਟਰ ਦੂਰ ਆ ਇਹਨਾਂ ਪਿੰਡਾਂ ਤੋਂ, ਜਿਹੜੇ ਉਨੱਤੀ ਪਿੰਡ ਆ। ਤੇ ਅਚਾਨਕ ਜਿਹੜਾ ਇਹ ਫੈਸਲਾ ਸੁਣਾਇਆ ਗਿਆ, ਜਦੋਂ ਪਤਾ ਲੱਗਿਆ ਬਠਿੰਡੇ ਜ਼ਿਲ੍ਹੇ ਦੇ ਨੌ ਬਲਾਕਾਂ ਚੋਂ ਇੱਕ ਬਲਾਕ ਜਿਹੜਾ ਕਿ ਭਗਤਾ ਭਾਈ ਬਲਾਕ ਕੱਟ ਕੇ ਫੂਲ ਦੇ ਵਿੱਚ ਤਬਦੀਲ ਇਹਨੂੰ ਮਰਜ ਕਰ ਦਿੱਤਾ ਗਿਆ, ਫਿਰ ਸਾਨੂੰ ਪਤਾ ਲੱਗਿਆ। ਫਿਰ ਅਸੀਂ ਸੋਸ਼ਲ ਮੀਡੀਆ ਤੇ ਫਿਰ ਅਸੀਂ ਜਿਹੜਾ ਸਾਰੇ ਆਪਦੇ ਸੰਘਰਸ਼ ਕਮੇਟੀ, ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਬੇਨਤੀ ਕੀਤੀ ਵੀ ਆਪਾਂ ਭਾਈ ਇਹ ਬਲਾਕ ਨੂੰ ਬਚਾਉਣ ਦੇ ਲਈ ਤੇ ਆਪਾਂ ਇੱਥੇ ਜਿਹੜਾ ਸੰਘਰਸ਼ ਸ਼ੁਰੂ ਕਰਨਾ। ਪਰ ਮੈਂ ਦੱਸਣਾ ਚਾਹੁੰਦਾ ਕਿ ਇਹਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਚਲਾ ਗਿਆ, ਡੀ ਡੀ ਪੀ ਓ ਜਿਹੜੇ ਸਾਰੇ ਜ਼ਿਲ੍ਹਿਆਂ ਦੇ ਉਹ ਲੈ ਕੇ ਚਲੇ ਗਏ। ਅਸੀਂ ਤਾਂ ਹੀ ਅੱਜ ਸੰਘਰਸ਼ ਵਿੱਢਿਆ ਤੇ ਵੀ ਜਲਦੀ ਤੋਂ ਜਲਦੀ ਜਿਹੜਾ ਵੀ ਅਸੀਂ ਜਿਹੜਾ ਅੱਗੇ ਸਟੈਪ ਹੋ ਜੇ, ਸਾਡੇ ਸਾਰੇ ਲੋਕ ਜਾਗਰੂਕ ਹੋਣ ਤੇ ਅਸੀਂ ਜਿਹੜਾ ਬਲਾਕ ਆ ਇੱਥੇ ਰੱਖ ਰੱਖ ਸਕੀਏ। ਤੇ ਦੂਜੀ ਗੱਲ ਇਹ ਆ, ਤੁਸੀਂ ਦੇਖੋਗੇ ਕਿ ਸਰਕਾਰਾਂ ਨਵੀਆਂ 'ਚ ਕੋਈ ਪ੍ਰੋਜੈਕਟ ਲੈ ਕੇ ਆਉਂਦੀਆਂ ਹੁੰਦੀਆਂ, ਕੋਈ ਸਰਕਾਰ ਕੋਈ ਗ੍ਰਿਡ ਲੈ ਕੇ ਆਈ, ਕੋਈ ਤਹਿਸੀਲ ਲੈ ਕੇ ਆਈ। ਇਹਨਾਂ ਨੇ ਸਾਨੂੰ ਤਾਂ ਇਹ ਆਸ ਸੀ ਕਿ ਇਸ ਨੂੰ ਭਗਤਾਂ ਨੂੰ, ਭਗਤਾ ਭਾਈ ਜਿਹੜਾ ਵੱਡਾ ਇਹ ਕਸਬਾ ਵੀ ਇੱਥੇ ਸਬ ਡਿਵੀਜ਼ਨ ਬਣਾਉਣਗੇ, ਪਰ ਅਫਸੋਸ ਇਹ ਤਾਂ ਪਹਿਲਾਂ ਵਾਲੇ ਇੱਥੋਂ ਦਫ਼ਤਰੀ ਚੱਕਣ ਲੱਗ ਗਏ। ਇਹਨਾਂ ਨੇ ਨਵਾਂ ਤਾਂ ਕੀ ਲੈ ਕੇ ਆਉਣਾ ਸੀ, ਇਹ ਤਾਂ ਦਫ਼ਤਰੀ ਚੱਕਣ ਲੱਗ ਗਏ। ਇਸ ਦਫ਼ਤਰ ਚੱਕਣ ਦੇ ਨਾਲ ਇਕੱਲੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਤੇ ਪਿੰਡਾਂ ਦੇ ਲੋਕਾਂ ਨੂੰ ਸਮੱਸਿਆ ਨਹੀਂ ਆਉਣੀ ਜਿਹੜੀ ਚਾਲੀ ਕਿਲੋਮੀਟਰ ਜਾਂਦੇ ਆ। ਇਹਦੇ ਨਾਲ ਜਿਹੜੇ ਲੋਕ ਇੱਥੇ ਸਰਪੰਚ, ਪੰਚ ਜਾਂ ਆਮ ਨਰੇਗਾ ਵਾਲੇ ਵਰਕਰ, ਗਰੀਬ ਵੀਰ ਜਿਹੜੇ ਆਪਦਾ ਇੱਥੋਂ ਕੰਮ ਮੋਹਰ ਲਵਾ ਕੇ, ਜਿਵੇਂ ਆਪਾਂ ਹੁਣ ਬਲਾਕ ਚੋਂ ਮੋਹਰ ਲਵਾ ਲਈ ਤਹਿਸੀਲਦਾਰ ਤੋਂ, ਨਾਲ ਦੀ ਨਾਲ ਵੀਡੀਓ ਤੋਂ ਮੋਹਰ ਲਵਾ ਲਈ, ਫਿਰ ਆਪਾਂ ਤਹਿਸੀਲਦਾਰ ਤੋਂ ਲਵਾ ਲੈਂਦੇ ਹਾਂ। ਹੁਣ ਇੱਥੇ ਪਹਿਲਾਂ ਵੀਡੀਓ ਤੋਂ ਫੂਲ ਮੋਹਰ ਲਵਾਉਣ ਜਾਇਆ ਕਰਨਗੇ, ਫਿਰ ਆ ਕੇ ਤਹਿਸੀਲਦਾਰ ਕੋਲੇ ਤੁਸੀਂ ਦੇਖੋ ਜਾਇਆ ਕਰਨਗੇ। ਕਿੱਡਾ ਚਾਲੀ ਕਿਲੋਮੀਟਰ ਪਹਿਲਾਂ ਜਾਇਆ ਕਰਨਗੇ, ਫਿਰ ਚਾਲੀ ਕਿਲੋਮੀਟਰ ਆਇਆ ਕਰਨਗੇ। ਜਿਹੜਾ ਕਿ ਸਰਕਾਰ ਨੇ ਮੈਂ ਕਹਿੰਦਾ ਇੱਕ ਹੱਕ ਮਾਰਿਆ ਉਨੱਤੀ ਪਿੰਡਾਂ ਦਾ, ਬਹੁਤ ਇੱਕ ਤੁਗਲਕੀ ਫਰਮਾਨ ਇਹਨਾਂ ਨੇ ਜਾਰੀ ਕੀਤਾ, ਜਿਹਦਾ ਅਸੀਂ ਪੁਰਜ਼ੋਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਅਸੀਂ ਵਿਰੋਧ ਕਰਦੇ ਹਾਂ।
ਇਹਦਾ ਕਾਰਨ ਕੀ ਦੱਸਿਆ ਗਿਆ ਕਿ ਕੀ ਕਾਰਨ ਹੈ, ਕਿ ਇੱਥੇ ਕੰਮ ਘੱਟ ਸੀਗਾ ਜਾਂ ਉੱਥੇ ਘੱਟ ਆ ਜਿਹੜਾ ਹੁਣ ਇਹਨੂੰ ਮਰਜ ਕਰ ਦਿੱਤਾ ਗਿਆ ਆਪਸ ਦੇ ਵਿੱਚ?
ਇਹਦਾ ਕਾਰਨ ਤੁਹਾਨੂੰ ਮੈਂ ਦੱਸਾਂ ਜੀ ਕੀ ਕਾਰਨ ਹੈ ਇਹਦਾ। ਸਾਡੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਸਿੰਘ ਭੱਲਾ ਆਮ ਆਦਮੀ ਪਾਰਟੀ ਦੇ, ਉਹ ਕੱਲ੍ਹ ਲਾਈਵ ਹੋਏ, ਉਹਨਾਂ ਨੇ ਬੋਲਿਆ, ਕਹਿੰਦੇ ਜੀ ਇਹ ਹੋਇਆ ਤਾਂ ਗਲਤ ਫੈਸਲਾ, ਉਹਨਾਂ ਨੇ ਮੰਨਿਆ, ਪਹਿਲਾਂ ਸਵੀਕਾਰ ਕੀਤਾ ਸੀ, ਉਹਨਾਂ ਦਾ ਧੰਨਵਾਦ ਕਰਦੇ ਵੀ ਉਹਨਾਂ ਨੇ ਐਕਸੈਪਟ ਕੀਤਾ ਵੀ ਇਹ ਭਾਈ ਜਿਹੜਾ ਹੋਇਆ ਗਲਤ ਹੋਇਆ। ਦੂਜਾ ਇਹਨਾਂ ਨੇ ਤਰਕ ਦਿੱਤਾ, ਕਹਿੰਦੇ ਵੀ ਇਹ ਜਿਹੜੀਆਂ ਨਗਰ ਪੰਚਾਇਤਾਂ ਬਣਾਈਆਂ ਨਾ ਦੋ, ਤੇ ਕਹਿੰਦੇ ਵੀ ਮਲੂਕਾ ਨਗਰ ਪੰਚਾਇਤ ਬਣਾ ਲਈ, ਕੋਠਾ ਗੁਰੂ ਨਗਰ ਪੰਚਾਇਤ ਬਣਾ ਲਈ, ਤੇ ਕਹਿੰਦੇ ਫਿਰ ਇੱਥੇ ਵੋਟ ਦਾ ਪਰਸੈਂਟ ਘਟ ਗਿਆ, ਕਹਿੰਦੇ ਤਾਂ ਕਰਕੇ ਜਿਹੜਾ ਬਲਾਕ ਆ ਉਧਰ ਮਰਜ ਕਰਤਾ।
ਮੈਂ ਪੁੱਛਣਾ ਚਾਹਣਾ ਵੀ ਉਹ ਤਾਂ ਹੋਏ ਵੇ ਅਕਾਲੀ ਦਲ ਵੇਲੇ ਦੇ, ਉਦੋਂ ਬਾਅਦ ਸਾਡੀ ਕਾਂਗਰਸ ਦੀ ਸਰਕਾਰ ਵੀ ਰਹਿ ਗਈ, ਕੀ ਉਦੋਂ ਨਹੀਂ ਕੋਈ ਸਮੱਸਿਆ ਆਈ? ਵੀ ਹੁਣ ਹੀ ਕਿਉਂ ਅੱਠ ਸਾਲਾਂ ਬਾਅਦ ਇਹ ਜਿਹੜਾ ਜਿਹੜਾ ਤੁਸੀਂ ਕਹਿੰਦੇ ਹੋ ਵੀ ਬਲਾਕ ਬਣਾਇਆ, ਬਲਾਕ ਬਣਾਇਆ ਨੂੰ ਤਾਂ ਆਪਣਾ ਹੋ ਗਏ ਦਸ ਦਸ ਸਾਲ, ਬਾਰਾਂ ਬਾਰਾਂ ਸਾਲ ਹੋ ਗਏ ਇਹਨਾਂ ਨੂੰ, ਤੇ ਹੁਣ ਹੀ ਇਹਨਾਂ ਨੂੰ ਕਿਉਂ ਚੇਤਾ ਆਇਆ? ਮੈਂ ਕਹਿੰਦਾ ਕਿ ਇਹਨਾਂ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਵੀ ਆਪਦਾ ਇੱਕ ਵੀਡੀਓ ਰੱਖਾਂਗੇ ਤੇ ਵੀ ਆਪ ਵੀ ਕਿਹੜਾ ਇੱਥੇ ਕੋਈ ਪੁੱਛਦਾ, ਤੇ ਇਹਨਾਂ ਨੇ ਬਲਾਕ ਜਿਹੜਾ ਖਤਮ ਕਰਤਾ ਲੋਕਾਂ ਦਾ। ਮੈਂ ਕਹਿੰਦਾ ਕਿ ਇਹਨਾਂ ਨੇ ਲੋਕਾਂ ਤੋਂ ਹੱਕ ਖੋਹ ਲਿਆ ਇਹਨਾਂ ਨੇ।
ਅੱਛਾ, ਆਮ ਤੌਰ ਤੇ ਹੁੰਦਾ ਜੀ ਤਰੱਕੀ ਦੇ ਵੱਲ ਵਾਧਾ, ਜਿਵੇਂ ਜਿਵੇਂ ਸਮਾਂ ਵੱਧਦਾ ਉਵੇਂ ਉਵੇਂ ਤਰੱਕੀ ਹੁੰਦੀ ਜਾ ਰਹੀ ਹੈ, ਪਰ ਇਹ ਮਤਲਬ ਬਲਾਕ ਪਿੱਛੇ ਨੂੰ ਜਾ ਰਹੇ ਆ ਪਿੰਡ ਜਿਹੜੇ ਸ਼ਹਿਰ ਕੇ।
ਪੰਚਾਇਤੀ ਰਾਜ ਕਮਜ਼ੋਰ ਇਹ ਪਿੱਛੇ ਨੂੰ ਨਹੀਂ, ਇਹ ਤਾਂ ਪੰਚਾਇਤੀ ਰਾਜ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੈ, ਕਿਉਂਕਿ ਹੁਣ ਇਹ ਜਿਹੜੀਆਂ ਗ੍ਰਾਂਟਾਂ ਪੰਚਾਇਤ ਸਰਪੰਚਾਂ ਤੋਂ ਖਰਚਣ ਦੀਆਂ ਪਾਵਰਾਂ ਲੈ ਲਈਆਂ, ਉਹ ਪੰਚਾਇਤੀ ਰਾਜ ਰਾਹੀਂ ਲਵਾਉਣੀਆਂ, ਉਹ ਫਿਰ ਜਿੱਥੇ ਦੋ ਥਾਈਂ ਗੱਲ ਖਿੰਡਣੀ ਸੀ ਉਹ ਇੱਕ ਥਾਈਂ ਕਰਨ ਖਾਤਰ ਇਹ ਕਰ ਰਹੇ ਆ। ਇਹੀ ਸਾਜ਼ਿਸ਼ ਹੋ ਸਕਦੀ ਹੈ, ਹੋਰ ਤਾਂ ਕੋਈ ਹੋ ਨਹੀਂ ਸਕਦਾ। ਨਹੀਂ ਦੇਖੋ, ਅਕਾਲੀ ਦਲ ਨੇ ਫੋਕਲ ਪੁਆਇੰਟ ਬਣਾਏ ਸੀ, ਪੰਜ ਪੰਜ ਸੱਤ ਸੱਤ ਪਿੰਡਾਂ ਦੀ ਇੱਕ ਮੰਡੀ ਸੀ, ਉਹਦੇ ਜੋ ਕਾਂਗਰਸ ਆਈ ਉਹਨੇ ਪਿੰਡੀ ਪਿੰਡੀ ਅਨਾਜ ਮੰਡੀ ਬਣਾਤੀ, ਤੇ ਇਹ ਪਛਾਣ ਨੂੰ ਜਾ ਰਹੇ ਆ, ਪਤਾ ਨਹੀਂ ਕੀ ਸੋਚ ਕੇ ਜੀ ਚੱਲ ਰਹੇ ਆ।
ਕਿੰਨੇ ਪਿੰਡ ਲੱਗਦੇ ਨੇ ਇਸ ਬਲਾਕ ਨੂੰ?
ਇਹ ਉਨੱਤੀ ਤੀਹ ਪਿੰਡ ਲੱਗਦੇ ਆ ਜੀ। ਇੱਕ ਤੁਸੀਂ ਹੋਰ ਦੇਖੋ, ਪੰਚਾਇਤਾਂ ਦੀ ਗਿਣਤੀ ਵੱਧ ਰਹੀ ਆ ਤੇ ਬਲਾਕਾਂ ਦੀ ਗਿਣਤੀ ਘਟ ਰਹੀ ਆ। ਇਹ ਪੁੱਠਾ ਪਹਾੜਾ ਪਤਾ ਨਹੀਂ ਕਿਵੇਂ ਪੜਨ ਲੱਗ ਗਏ।
ਇਹਦੇ ਪਿੱਛੇ ਕੀ ਤੁਸੀਂ ਮਤਲਬ ਇੱਕ ਤਾਂ ਇਹ ਆਖਿਆ ਕਿ ਬਲਾਕ ਚਲੋ ਇੱਕ ਬਣਾ ਕੇ ਕੁਝ ਕਰਨਗੇ, ਪਰ ਕੀ ਕਿਸੇ ਨੇ ਕਿਹਾ ਸੀਗਾ ਇਹ ਕਰਨ ਨੂੰ ਜਾਂ ਆਸੇ-ਪਾਸੇ ਲੋਕਾਂ ਦੀ ਮੰਗ ਸੀਗੀ ਕਿ ਉਧਰ ਲਾ ਦਿਓ ਸਾਨੂੰ?
ਇਹ ਤਾਂ ਜੀ ਹਨੇਰੀ ਨਾਲ ਨੁਕਸਾਨ ਕਰਦੀ ਹੁੰਦੀ ਆ। ਹਨੇਰੀ 'ਚ ਆਈ ਇਹੋ ਜਿਹੇ ਗਏ ਜਿਨ੍ਹਾਂ ਨੂੰ ਥੱਲੇ ਤੱਕ ਨੌਲੇਜ ਹੀ ਨਹੀਂ। ਮੇਰਾ ਤਜਰਬਾ ਤਾਂ ਇਹੀ ਕਹਿੰਦਾ ਵੀ ਜਾਣਕਾਰੀ ਹੋਣੀ ਇਹਨਾਂ ਨੂੰ, ਬਸ ਉਹ ਜਿਵੇਂ ਅਫਸਰ ਚਲਾਈ ਜਾਂਦੇ ਉਵੇਂ ਚੱਲੀ ਜਾਂਦੇ ਆ, ਪਬਲਿਕ ਨਾਲ ਜੁੜੇ ਵੀ ਨਹੀਂ ਆ। ਮੇਰੇ ਮੈਨੂੰ ਤਾਂ ਇਹੀ ਅੰਦਾਜ਼ਾ।
ਇਹ ਲੱਗਦਾ ਬਾਈ ਕਿਵੇਂ ਮਤਲਬ ਇੱਥੇ ਇੱਥੇ ਪਹਿਲਾਂ ਕੰਮ ਜੇਕਰ ਕਰਵਾਉਣਾ ਸੀ ਕਿਸੇ ਨੇ ਕਿ ਜਲਦੀ ਹੋ ਜਾਂਦਾ ਸੀਗਾ, ਜਾਂ ਇੱਥੇ ਮਤਲਬ ਕਮੀ ਸੀਗੀ ਉਦਾਂ ਦੀ ਜਿਹੜੀ ਉੱਥੇ ਕਰਤਾ ਹੁਣ?
ਇਹ ਬਾਈ ਜੀ ਮੈਂ ਤੁਹਾਨੂੰ ਦੱਸਾਂ, ਇਹਨਾਂ ਨੇ ਨਾ ਜਿਵੇਂ ਸਾਡੇ ਜੱਸ ਬਾਈ ਨੇ ਦੱਸਿਆ ਵੀ ਬਹਾਨਾ ਕੱਲ੍ਹ ਇੱਕ ਬਣਾ ਲਿਆ ਵੀ ਇੱਥੇ ਵੋਟ ਘੱਟ ਗਈ, ਪਰ ਹੁਣ ਮੈਂ ਤੁਹਾਨੂੰ ਦੱਸਦਾ ਦਿੱਕਤ ਕੀ ਆਉਣੀ ਆ। ਇੱਥੇ ਇੰਨਾ ਕੰਮ ਹੁੰਦਾ ਸੀ, ਜਿਹੜੇ ਹੁਣ ਕਿਸੇ ਨਰੇਗਾ ਦਾ ਨਾਲ ਜਿਹੜਾ ਏ ਪੀ ਓ ਇੱਥੇ ਬਹਿੰਦਾ ਸੀ ਉਹ ਵੀ ਨਾਲ ਸ਼ਿਫਟ ਹੋ ਜਾਣਾ ਫੂਲ। ਜਿਹੜੇ ਹੁਣ ਆਮ ਵਿਚਾਰੇ ਸਾਡੇ ਨਰੇਗਾ ਵਾਲੇ ਵਰਕਰ ਆ, ਕੰਮ ਕਰਦੇ ਆ, ਉਹ ਗਰੀਬ ਪਰਿਵਾਰ ਦਾ ਕਿਸੇ ਦਾ ਕਾਰਡ ਖੜ ਗਿਆ, ਕਿਸੇ ਨੇ ਜਿਹੜੇ ਨਰੇਗਾ ਦੇ ਮੇਟ ਲੱਗਿਆ ਉਹਨਾਂ ਨੇ ਮਾਸਟਰ ਰੋਲ ਕਢਾਉਣਾ, ਉਹ ਇੱਥੋਂ ਦਸ ਬਾਰਾਂ ਕਿਲੋਮੀਟਰ ਤੋਂ ਆਉਂਦੇ ਸੀ ਕਿਸੇ ਨਾਲ ਮੋਟਰਸਾਈਕਲ ਤੇ ਜਾਂ ਕਿਸੇ ਆਪਦੇ ਸਾਧਨ ਤੇ ਜਾਂ ਬੱਸ ਤੇ, ਉਹ ਇੱਥੇ ਆ ਕੇ ਆਪਦਾ ਘੰਟੇ ਦੋ ਘੰਟਿਆਂ 'ਚ ਆਪਦਾ ਕੰਮ ਕਰਾ ਲੈਂਦੇ। ਹੁਣ ਉਹ ਗਰੀਬ ਪਰਿਵਾਰ ਜਿਹੜੇ ਮੇਟ ਆ ਜਿਹੜੇ ਜਾਂ ਨਰੇਗਾ 'ਚ ਕੰਮ ਕਰਦੇ ਆ, ਉਹਨਾਂ ਨੂੰ ਬਾਈ ਫੂਲ ਜਾਣਾ ਪਿਆ ਕੋਈ। ਪਹਿਲਾਂ ਸਾਡੇ ਹਲਕੇ ਦੇ ਵਿੱਚ ਤੀਹ ਤੋਂ ਬੱਤੀ ਬਲਾਕ ਸੰਮਤੀ ਦੇ ਮੈਂਬਰ ਸੀ, ਇਹ ਹੁਣ ਘੱਟ ਕੇ ਜਿਹੜਾ ਮੈਨੂੰ ਪਤਾ ਲੱਗਿਆ ਉੱਨੀ ਦੇ ਤਕਰੀਬ ਰਹਿ ਜਾਣੇ ਆ ਜੇ ਇਹ ਆਪਣਾ ਨਾ ਬਲਾਕਾਂ ਦਾ ਜਿਹੜਾ ਮਸਲਾ ਹੱਲ ਹੋਇਆ। ਇਹ ਪਤਾ ਨਹੀਂ ਐਮ ਐਲ ਏ ਬਲਕਾਰ ਸਿੱਧੂ ਕੀ ਕਰਨਾ ਚਾਹੁੰਦਾ, ਆਪਣਾ ਮੌੜ ਹਲਕੇ ਦਾ ਐਮ ਐਲ ਏ ਆ, ਚਾਹੇ ਸਾਡੇ ਨਾਲ ਉਹ ਲਾ ਲਓ ਤੁਸੀਂ ਅੱਜ ਉਹ ਵਿਰੋਧੀ ਪਾਰਟੀ 'ਚ ਅਸੀਂ ਹੋਰ ਪਾਰਟੀ 'ਚ ਆ, ਪਰ ਉਹਨੇ ਆਪਦੇ ਹਲਕੇ ਦੇ ਬਲਾਕ ਬਚਾਉਣ ਲਈ ਦੋ ਨਗਰ ਪੰਚਾਇਤਾਂ ਤੋੜੀਆਂ, ਰਾਮਪੁਰਾ ਤੇ ਚੌਕੇ। ਤੇ ਸਾਡੇ ਜਦੋਂ ਮੈਂ ਐਮ ਐਲ ਏ ਬਲਕਾਰ ਸਿੱਧੂ ਨਾਲ ਸੀ ਤੇਈ 'ਚ, ਮੈਂ ਆਖਿਆ ਆਖਿਆ ਵੀ ਸਾਡੀ ਮੀਟਿੰਗ ਵੀ ਆ, ਸਿੱਧੂ ਸਾਹਿਬ ਬੈਠੇ ਨਛੱਤਰ ਸਿੱਧੂ ਜੀ, ਅਸੀਂ ਆਖਿਆ ਵੀ ਆਪਾਂ ਜਿਹੜੀਆਂ ਵੀ ਨਗਰ ਪੰਚਾਇਤਾਂ ਉਹ ਹੈ ਪਿੰਡ, ਪਰ ਉੱਥੇ ਹੁਣ ਬਣਾ ਤਾਂ ਉਹਨੂੰ ਸ਼ਹਿਰ, ਚਲੋ ਬਣ ਗਏ ਵਧੀਆ, ਚੱਲ ਜਿੰਨਾ ਹੋਇਆ ਵਿਕਾਸ ਹੋਇਆ, ਪਰ ਅੱਜ ਦੀ ਘੜੀ ਜੇ ਉਹਨਾਂ ਨੂੰ ਪਿੰਡਾਂ 'ਚ ਦੁਬਾਰੇ ਸ਼ਿਫਟ ਕਰ ਦਿੰਦੇ ਆ, ਇੱਕ ਤਾਂ ਜਿਹੜੇ ਸਾਡੇ ਐਸਸੀ ਭਾਈਚਾਰੇ ਦੇ ਉੱਥੇ ਆ ਜਾਂ ਛੋਟੇ ਜ਼ਿਮੀਂਦਾਰ ਆ, ਉਹਨਾਂ ਦੇ ਨਰੇਗਾ ਦੇ ਕਾਰਡ ਬਣ ਜਾਣਗੇ। ਤੇ ਦੇਖੋ ਜ਼ਮੀਨ ਤਾਂ ਹੁਣ ਸਰਕਾਰ ਲੈਂਡ ਪਾਲਿਸੀ ਵਾਲੀ ਰਾਹੀਂ ਖੋਹਣ ਨੂੰ ਫਿਰਦੀ ਆ। ਮੈਂ ਭਗਤੇ ਬਲਾਕ ਵਾਲੇ ਨੂੰ ਕਹਿਣਾ ਇਕੱਲੇ ਨਰੇਗਾ ਵਾਲੇ ਕਾਰਡ ਆ ਉਹ ਵੀ ਸੋਥੋਂ ਐਡੀ ਦੂਰ ਜਾ ਕੇ ਬਣਿਆ ਕਰਨਗੇ ਤੁਹਾਡੇ। ਸੋ ਇਹ ਦਰਅਸਲ ਧੱਕਾ ਇਹ ਸਰਕਾਰ ਦਾ। ਅੱਜ ਸਾਡਾ ਪਹਿਲਾ ਦਿਨ ਹੈ, ਹਜੇ ਹਜੇ ਜਿਹੜਾ ਪਤਾ ਕੀ ਆ, ਜਿਹੜੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕੁਝ ਕੁ ਹੁੰਦੇ ਆ ਬਾਹਲੇ ਭਗਤ, ਅਸੀਂ ਵੀ ਕੰਮ ਤਾਂ ਉਹਨਾਂ ਨਾਲੋਂ ਵੱਧ ਕਰਿਆ ਪਰ ਅਸੀਂ ਭਗਤ ਨਹੀਂ ਬਣੇ ਕਿਸੇ ਦੇ। ਪਰ ਜਿਹੜੇ ਬਾਹਲੇ ਭਗਤ ਆ ਉਹ ਮੰਨ ਕੇ ਚੱਲੋ ਪਿੰਡਾਂ 'ਚ ਕਹਿ ਰਿਹਾ ਨਹੀਂ ਜੀ ਇੱਥੇ ਦਫ਼ਤਰ 'ਚ ਬੈਠਾ ਕਰਨਗੇ, ਹਜੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਆਉਣ ਵਾਲੇ ਦਿਨਾਂ 'ਚ ਅਸੀਂ ਪਿੰਡ ਪਿੰਡ ਜਾਵਾਂਗੇ, ਜਿੰਨਾ ਜ਼ੋਰ ਲੱਗਿਆ ਉਨਾ ਲਾਵਾਂਗੇ, ਗਲੀ ਗਲੀ ਜਾਵਾਂਗੇ, ਲੋਕਾਂ ਨੂੰ ਸਮਝਾਵਾਂਗੇ ਵੀ ਇਸ ਮਸਲੇ ਨੂੰ ਵੀ ਅੱਜ ਤੁਹਾਡਾ ਬਲਾਕ ਚੱਕਿਆ ਗਿਆ, ਕੱਲ੍ਹ ਨੂੰ ਤੁਹਾਡੀ ਤਹਿਸੀਲ ਚੱਕੀ ਜਾਣੀ ਹੈ। ਕਿਉਂਕਿ ਜਦੋਂ ਇਮਾਰਤਾਂ ਤੇ ਖੰਡਰ ਬਣਨ ਲੱਗੀਆਂ, ਅਫਸਰਸ਼ਾਹੀ ਇੱਥੇ ਆਉਣੋਂ ਹਟ ਗਈ, ਆਪੇ ਬਈ ਨੁਕਸਾਨ ਹੋ ਜਾਣਾ। ਤੇ ਆਹ ਰੇਹੜੀ ਵਾਲੇ ਆ ਜਿਹੜੇ ਬਾਹਰ ਦੁਕਾਨਾਂ ਵਾਲੇ ਆ, ਇਹਨਾਂ ਦਾ ਵੀ ਨੁਕਸਾਨ ਆ, ਵਪਾਰ ਦਾ, ਭਗਤੇ ਦੇ ਵਪਾਰ ਤੇ ਪੂਰੇ ਨੁਕਸਾਨ ਪੈਣਾ। ਸੋ ਇਹ ਸਰਕਾਰ ਨੂੰ ਅਸੀਂ ਜੇ ਕੋਈ ਸੁਣਦਾ ਇਹਨਾਂ ਦਾ ਦਿੱਲੀ ਵਾਲਾ, ਕਿਉਂਕਿ ਪੰਜਾਬ ਵਾਲੇ ਤਾਂ ਫੈਸਲੇ ਲੈ ਹੀ ਨਹੀਂ ਰਹੇ। ਪੰਜਾਬ ਵਾਲੇ ਹੁਣ ਐਂ ਲਾ ਲਓ, ਇੱਧਰ ਮੈਨੂੰ ਬੰਦੇ ਮਿਲੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕੋਈ ਬੰਦਾ ਮਿਲਿਆ, ਕਹਿੰਦਾ, ਮੈਂ ਕਿਹਾ ਵੀ ਇਹ ਐਂ ਦੱਸ ਵੀ ਕੰਮ ਸਹੀ ਹੈ ਕਿ ਗਲਤ? ਕਹਿੰਦਾ ਗਲਤ। ਜਿਵੇਂ ਪੰਜਾਬ ਦੇ ਸਾਰੇ ਐਮ ਐਲ ਏਆਂ ਨੂੰ ਪਤਾ ਹੈ ਵੀ ਲੈਂਡ ਪਾਲਿਸੀ ਜਿਹੜੀ ਇਹਨਾਂ ਨੇ ਲਿਆਇਆ ਪੂਲਿੰਗ ਵਾਲੀ ਸਕੀਮ, ਲੈਂਡ ਪੂਲਿੰਗ ਵਾਲੀ, ਵੀ ਉਹ ਗਲਤ ਹੈ, ਪਰ ਦਿੱਲੀ ਤੋਂ ਡਰਦੇ ਬੋਲਦੇ ਨਹੀਂ। ਉਹੀ ਸਾਡੇ ਭਗਤੇ ਬਲਾਕ ਦਾ ਹੋਇਆ ਪਿਆ। ਉਹਨਾਂ ਨੂੰ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਚਾਹੇ ਬਲਾਕ ਪ੍ਰਧਾਨ ਆ, ਚਾਹੇ ਸਰਪੰਚ ਆ, ਚਾਹੇ ਮੈਂਬਰ ਆ, ਚਾਹੇ ਊਂ ਆਗੂ ਆ, ਉਹਨਾਂ ਨੂੰ ਪਤਾ ਵੀ ਇਹ ਗਲਤ ਹੈ, ਪਰ ਉਹ ਆਪਦੇ ਅਹੁਦੇ ਦਾ ਕਹਿ ਲਓ ਜਾਂ ਸਰਕਾਰ ਦਾ ਜਾਂ ਐਮ ਐਲ ਏ ਦਾ ਡਰ ਕਹਿ ਲਓ, ਉਹ ਪਰ ਬੋਲ ਨਹੀਂ ਰਹੇ। ਪਰ ਆਉਣ ਵਾਲੇ ਸਮੇਂ 'ਚ ਮੈਂ ਉਹਨਾਂ ਨੂੰ ਕਹਿਣਾ ਚਾਹਣਾ, ਭੱਲਾ ਸਾਹਿਬ ਨੂੰ, ਮਾਨ ਸਾਹਿਬ ਨੂੰ, ਵੀ ਲੋਕਾਂ ਨੇ ਤੁਹਾਨੂੰ ਮਾਫ ਨਹੀਂ ਕਰਨਾ। ਜਿਹੜੇ ਤੁਸੀਂ ਆਪਣਾ ਮੰਨ ਕੇ ਚੱਲੋ ਕਰ ਰਹੇ ਹੋ ਨਾ ਆਹ ਕੰਮ ਕੀਤਾ, ਲੋਕਾਂ ਨੇ ਮਾਫ ਨਹੀਂ ਕਰਨਾ। ਪਿੰਡਾਂ 'ਚ ਜਾਇਆ ਕਰੋਗੇ, ਲੋਕ ਤੁਹਾਨੂੰ ਸਵਾਲ ਕਰਿਆ ਕਰਨਗੇ। ਸਰਕਾਰ ਸਹੂਲਤਾਂ ਦਿੰਦੀ ਹੁੰਦੀ ਆ, ਖੋਹੰਦੀ ਹੁੰਦੀ ਆ? ਇਹ ਪਹਿਲੀ ਵਾਰ ਦੇਖਿਆ ਵੀ ਜਿਹੜੀ ਮੌਜੂਦਾ ਸਰਕਾਰ ਨੇ ਬਣੀ ਬਣਾਏ ਜਿਹੜਾ ਬਲਾਕ ਸੀ ਉਹਨੂੰ ਫੂਲ ਲੈ ਕੇ।
ਅੱਛਾ ਬਈ, ਇੱਕ ਇੱਕ ਹੋਰ ਆ, ਜਿਵੇਂ ਭਗਤਾ ਜਿਹੜਾ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਵਪਾਰ ਬਹੁਤ ਵਧ ਗਿਆ ਸੀਗਾ, ਇੱਥੇ ਲੋਕ ਆਉਣ ਲੱਗ ਗਏ ਸੀਗੇ। ਹੁਣ ਇੱਕ ਤਸਵੀਰ ਵੈਸੇ ਹੀ ਬਣ ਜਾਣੀ ਆ ਕਿ ਬਲਾਕ ਤੋੜਤਾ, ਲੋਕਾਂ ਨੇ ਆਉਣੋਂ ਵੀ ਹਟ ਜਾਣਾ, ਕੰਮ ਘਟੂਗਾ ਫਿਰ ਇੱਥੋਂ ਦਾ।
ਤੁਸੀਂ ਇਹ ਦੇਖੋਗੇ, ਕੋਈ ਵੀ ਜਦੋਂ ਆਪਾਂ ਦੇਖਦੇ ਹਾਂ ਕੋਈ ਸਰਪੰਚ ਇੱਥੇ ਆਉਂਦਾ, ਕੋਈ ਆਪਣਾ ਮੈਂਬਰ ਆਉਂਦਾ, ਕੋਈ ਨੰਬਰਦਾਰ ਬਲਾਕ ਦੇ ਵਿੱਚ ਕੰਮ ਆਉਂਦਾ, ਤਾਂ ਘਰੋਂ ਆਪੇ ਪਿੰਡਾਂ ਦੀਆਂ ਲੇਡੀਜ਼ ਕੁਛ ਲਿਖ ਕੇ ਦੇ ਦਿੰਦੀਆਂ ਵੀ ਆਹ ਸਮਾਨ ਘਰ ਦਾ ਭਾਈ ਤੁਸੀਂ ਇੱਥੋਂ ਲਿਆਓ, ਕੋਈ ਕਰਿਆਨੇ ਦਾ ਸਮਾਨ ਲਿਆਓ, ਕਿਸੇ ਨੇ ਕੋਈ ਫੋਨ ਠੀਕ ਕਰਾਉਣਾ, ਕਿਸੇ ਨੇ ਕੋਈ ਮੰਨ ਲਾ ਇੱਥੋਂ ਫਾਰਮ ਦਿੰਦਾ ਅਗਲਾ, ਫੋਟੋ ਕਾਪੀ ਕਰਾਉਣੀ ਆ, ਕੋਈ ਫੋਟੋ ਸਟੇਟ ਕਰਾਉਣੀ ਆ, ਕੋਈ ਆਪਦੀ ਫੋਟੋ ਕਰਾਉਣੀ ਆ ਸਟੂਡੀਓ ਤੋਂ, ਤਾਂ ਸਾਰੇ ਕੰਮ ਤੇ ਹੀ ਅਸਰ ਪੈਣਾ ਇਹਦਾ। ਇਹ ਨਹੀਂ ਵੀ ਇਕੱਲਾ ਵੀ ਆਪਣਾ ਇਹ ਪਿੰਡਾਂ ਵਾਲਿਆਂ ਤੇ ਅਸਰ ਪੈਣਾ, ਵਪਾਰ ਤੇ ਵੀ ਸ਼ਹਿਰ ਦੇ ਤੇ ਬੜਾ ਅਸਰ ਪੈਣਾ, ਕਿਉਂਕਿ ਕੋਈ ਵੀ ਚੀਜ਼ ਹੈ ਇੱਥੋਂ ਜਿਹੜਾ ਬਲਾਕ ਚੋਂ ਨਿਕਲਣਾ ਵੀ ਆ ਕੰਮ, ਕੋਈ ਫੋਟੋ ਸਟੇਟ ਕਰਾਉਣੀ ਆ, ਫੋਟੋ ਕਰਾਉਣੀ, ਜਿਹੜਾ ਵੀ ਤੁਹਾਨੂੰ ਮੈਂ ਦੱਸਿਆ। ਤੇ ਨਰੇਗਾ ਵਾਲੇ ਵੀਰ ਜਦੋਂ ਟਰਾਲੀਆਂ ਭਰ ਕੇ ਇੱਥੇ ਧਰਨਾ ਲਾਉਣ ਆਉਂਦੇ ਆ ਜਾਂ ਇੱਥੇ ਆਪਦਾ ਮਸਟਰੋਲ ਕਢਾਉਣ ਆਉਂਦੇ ਆ, ਤਾਂ ਉਹ ਜਦੋਂ ਆਉਂਦੇ ਆ ਸ਼ਹਿਰ ਦੇ ਵਿੱਚ ਨਾ, ਉਹ ਇੱਥੋਂ ਕੁਛ ਨਾ ਕੁਛ ਸਮਾਨ ਖਰੀਦ ਕੇ ਲੈ ਕੇ ਜਾਂਦੇ ਆ। ਕਿਸੇ ਨੇ ਕੋਈ ਹੋਟਲਾਂ ਤੋਂ, ਕਿਸੇ ਨੇ ਕੋਈ ਚਾਹ ਪੀ ਲਈ, ਕੋਈ ਸਮਾਨ ਲੈ ਗਿਆ ਖਰੀਦ ਕੇ। ਸੋ ਇਹਦਾ ਵੀ ਬਹੁਤ ਜਿਹੜਾ ਵੱਡਾ ਕਾਰਨ ਇੱਕ ਵਪਾਰ ਤੇ ਵੀ ਪੈਣਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਲਕਾਰ ਸਿੱਧੂ ਨੂੰ ਕਹਿਣਾ ਚਾਹੁੰਦਾ ਕਿ ਸਿੱਧੂ ਸਾਹਿਬ, ਇਹ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਇਹ ਇਹਦੇ ਨਾਲ ਤੁਹਾਨੂੰ ਲੋਕਾਂ ਨੇ ਮਾਫ ਨਹੀਂ ਕਰਨਾ। ਅੱਜ ਜਿਹੜੇ ਉਨੱਤੀ ਪਿੰਡਾਂ ਦੇ ਲੋਕਾਂ ਨਾਲ ਤੁਸੀਂ ਜ਼ੁਲਮ ਕਰ ਰਹੇ ਹੋ, ਉਹਨਾਂ ਤੋਂ ਹੱਕ ਖੋਹ ਰਹੇ ਹੋ, ਅੱਜ ਦੀ ਗੱਲ ਯਾਦ ਰੱਖ ਲਿਓ, ਕੋਈ ਵੀ ਝਾੜੂ ਦਾ ਜਿਹੜਾ ਇੱਥੇ ਜਿਹੜੇ ਨੁਮਾਇੰਦਗੀ ਕਰਦੇ ਆ, ਇਹਨਾਂ ਨੂੰ ਲੋਕ ਯਾਦ ਰੱਖਣਗੇ ਤੇ ਇਹਨਾਂ ਨੂੰ ਮਾਫ ਨਹੀਂ ਕਰਨਾ ਵੀ ਇਹਨਾਂ ਨੇ ਆਹ ਫੈਸਲਾ ਲਿਆ ਸੀ। ਹਾਂ, ਇੱਕ ਮੈਂ ਦੱਸਣਾ ਚਾਹੁੰਦਾ ਕਿ ਜਿੰਨਾ ਚਿਰ ਇਸ ਬਲਾਕ ਦਾ ਕੋਈ ਹੱਲ ਨਹੀਂ ਹੁੰਦਾ, ਸਾਨੂੰ ਪਤਾ ਵੀ ਅੱਜ ਡੀਡੀਪੀਓ ਸਾਰੇ ਪੰਜਾਬ ਦੇ ਲੈ ਕੇ ਨੋਟੀਫਿਕੇਸ਼ਨ ਉੱਥੇ ਗਏ, ਜ਼ੋਨ ਬਣਨੇ ਆ ਜਿਹੜੇ ਸ਼ੁਰੂ ਹੋ ਗਏ। ਇਹ ਝਾੜੂ ਵਾਲੇ ਹਜੇ ਕਹਿੰਦੇ ਅਸੀਂ ਡੀਸੀ ਨਾਲ ਗੱਲ ਕਰਾਂਗੇ, ਡੀਸੀ ਨਾਲ ਤਾਂ ਮੇਰੀ ਗੱਲ ਹੋ ਗਈ। ਜ਼ੋਨ ਬਣਾ ਕੇ ਜਿਹੜੇ ਡੀਡੀਪੀਓ ਆ, ਬੀਡੀਪੀਓ ਤੋਂ ਉਹ ਲੈ ਗਏ ਸਾਰੇ, ਤੇ ਇਹ ਗੱਲ ਕਿਹਦੇ ਨਾਲ ਕਰਨਗੇ? ਇਹਨਾਂ ਨੂੰ ਇਹ ਆ ਵੀ ਦੋ ਚਾਰ ਦਿਨ ਕੇਰਾਂ ਗਮਰਾਹ ਕਰਕੇ ਗਮਰਾਹ ਕਰਕੇ ਉਦੋਂ ਬਾਅਦ ਵੀ ਕਿਹਨੇ ਪੁੱਛਣਾ ਇੱਥੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ, ਪਿੰਡ ਪਿੰਡ ਜਾਵਾਂਗੇ, ਪਿੰਡ ਪਿੰਡ ਜਾ ਕੇ ਹਰ ਇੱਕ ਅਸੀਂ ਵਿਅਕਤੀ ਨੂੰ, ਹਰ ਇੱਕ ਨੌਜਵਾਨ ਭੈਣ ਨੂੰ, ਔਰਤਾਂ ਨੂੰ, ਸਾਰੀਆਂ ਜਿਹੜੀਆਂ ਨਰੇਗਾ ਵਾਲੀਆਂ ਮੇਰੀਆਂ ਭੈਣਾਂ, ਸਭ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਅਸੀਂ ਜਾਗਰੂਕ ਕਰਾਂਗੇ ਘਰ ਘਰ ਜਾ ਕੇ ਵੀ ਆ ਭਾਈ ਆਪਣਾ।
ਹਾਲੇ ਤਾਂ ਪਿੰਡਾਂ 'ਚ ਪਤਾ ਲੱਗਿਆ ਨਹੀਂ ਹੋਣਾ।
ਨਹੀਂ, ਹਜੇ ਪਿੰਡਾਂ 'ਚ ਨਹੀਂ ਪਤਾ ਲੱਗਿਆ ਜੀ, ਅੱਜ ਪਹਿਲਾ ਦਿਨ ਅੱਜ ਸਟਾਰਟ ਕੀਤਾ ਸੀ ਪਿੰਡਾਂ ਦੇ ਵਿੱਚ, ਹੁਣ ਅਸੀਂ ਜਾਵਾਂਗੇ ਪਿੰਡਾਂ 'ਚ ਜਾਣਾ ਸ਼ੁਰੂ ਕਰਾਂਗੇ, ਪਿੰਡਾਂ 'ਚ ਜਾ ਕੇ ਕੱਟ ਕਰ ਕਰਕੇ ਦੱਸਾਂਗੇ। ਹਾਂ, ਅਸੀਂ ਕਹਿੰਦੇ ਆ ਵੀ ਇੱਥੇ ਜੋ ਮਰਜ਼ੀ ਕਰਨਾ ਪੈ ਜੇ, ਅਸੀਂ ਇਸ ਬਲਾਕ ਨੂੰ, ਭਗਤਾ ਭਾਈ ਨੂੰ ਟੁੱਟਣ ਨਹੀਂ ਦੇਵਾਂਗੇ, ਜੋ ਮਰਜ਼ੀ ਕਰਨਾ ਪਏ ਸਾਡੇ ਤੇ, ਬੇਸ਼ੱਕ ਇਹ ਸਰਕਾਰ ਪਰਚੇ ਪਾ ਦੇ ਸਾਨੂੰ, ਜੋ ਮਰਜ਼ੀ ਕਰ ਲੇ, ਅਸੀਂ ਭੁਗਤਣ ਲਈ ਤਿਆਰ ਹਾਂ, ਪਰ ਅਸੀਂ ਹੁਣ ਪਿੱਛੇ ਨਹੀਂ ਹਟਾਂਗੇ ਇਸ ਕੰਮ ਲਈ। ਅਸੀਂ ਇਹਨੂੰ ਬਲਾਕ ਨੂੰ ਇੱਥੇ ਹੀ ਰੱਖਾਂਗੇ, ਜੋ ਮਰਜ਼ੀ ਹੋ ਜਾਏ ਅਸੀਂ ਭੁਗਤਣ ਲਈ ਤਿਆਰ ਹਾਂ।
ਜੀ, ਬਹੁਤ ਧੰਨਵਾਦ ਬਾਈ ਜੀ।
ਧੰਨਵਾਦ ਜੀ।
ਹਾਂ ਜੀ, ਸਾਡਾ ਮਸਾਂ ਪੁਰਾਣੀਆਂ ਸਰਕਾਰਾਂ ਨੇ ਜੋ ਵੀ ਆਈਆਂ ਸਾਡੇ, ਉਹਨਾਂ ਨੂੰ ਸਾਨੂੰ ਬਹੁਤ ਵੱਡੇ ਵਿਕਾਸ ਕੀਤੇ ਆ ਸਾਡੇ ਹਲਕੇ ਭਗਤੇ ਭਾਈ ਦੇ, ਤੇ ਸਾਥੋਂ ਤਾਂ ਇਹ ਸਰਕਾਰ ਜਿਹੜੀ ਆਪ ਦੀ ਆਈ ਆ, ਦੇਣ ਦੀ ਬਜਾਏ ਖੋਹ ਰਹੀ ਆ ਸਾਡੇ।
ਆਮ ਤੌਰ ਤੇ ਤਰੱਕੀ ਹੁੰਦੀ ਹੋਣੀ ਹੁੰਦੀ ਹੈ ਮਤਲਬ।
ਹਾਂਜੀ, ਤਰੱਕੀ ਹੋਣੀ ਹੈ। ਸਾਡਾ ਸ਼ਹਿਰ ਲੱਗਦਾ ਸਾਨੂੰ ਭਗਤਾ ਭਾਈ ਸ਼ਹਿਰ ਲੱਗਦਾ, ਸਾਡੇ ਪੇਂਡੂ ਹਲਕੇ ਨੂੰ ਉਨੱਤੀ ਪਿੰਡ ਆ ਸਾਡੇ ਦੇ, ਸਾਨੂੰ ਪੰਦਰਾਂ ਵੀਹ ਮਿੰਟ ਲੱਗਦੇ ਆ, ਪੰਦਰਾਂ ਮਿੰਟ ਸਾਡੇ ਹਲਕੇ 'ਚ ਇੱਥੇ ਆਉਣ ਤੇ। ਜਿੱਥੇ ਅਸੀਂ ਫੂਲ ਜਾਵਾਂਗੇ ਚਾਲੀ ਕਿਲੋਮੀਟਰ ਤੇ, ਸਾਰਾ ਦਿਨ ਖਰਾਬ ਹੋਊਗਾ ਸਾਡਾ। ਮਨਰੇਗਾ ਦੇ ਵਿੱਚ ਅਸੀਂ ਸਰਪੰਚ ਰਹੇ ਹਾਂ, ਸਾਡੇ ਬੀਡੀਪੀਓ ਨੇ ਕਿੰਨੇ ਕੰਮ ਕਰਨੇ ਹੁੰਦੇ ਆ ਇੱਥੇ, ਤੇ ਉਹ ਸਾਰੇ ਰੁਕ ਜਾਣਗੇ। ਇੰਨੀ ਦੂਰ ਜਾਣਾ ਔਖਾ। ਇੱਥੇ ਸਾਡੇ ਸ਼ਹਿਰ ਦੇ ਵਿੱਚ ਕਿੰਨੇ ਕੰਮ ਹੁੰਦੇ ਆ, ਨਾਲ ਦੀ ਨਾਲ ਹੋ ਜਾਂਦੇ ਆ, ਸਾਰੇ ਅਫਸਰ ਬੈਠੇ ਹੋਣ ਤਾਂ। ਸਾਡੀ ਡਿਵੀਜ਼ਨ ਬਣੀ, ਅਸੀਂ ਤਾਂ ਨਾ ਵੀ ਸਾਡਾ ਹਲਕਾ ਵੱਡਾ ਹੋਵੇ ਤੇ ਛੋਟਾ ਕਰੀ ਜਾਂਦੇ ਆ, ਹਲਕਾ ਤੋੜਤਾ, ਸਾਨੂੰ ਬਹੁਤ ਦੁੱਖ ਆ ਜੀ ਇਹਦੇ ਵਾਸਤੇ। ਸਾਰੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਅਸੀਂ ਤਾਂ ਨੇ ਵੀ ਸਰਕਾਰ ਚੰਗੇ ਕੰਮ ਕਰੇ, ਚੰਗੇ ਚੰਗੇ ਪ੍ਰੋਜੈਕਟ ਲੈ ਕੇ ਆਵੇ ਸਾਡੇ ਹਲਕੇ ਦੇ ਵਾਸਤੇ, ਸਾਡੇ ਰਾਮਪੁਰਾ ਫੂਲ ਭਗਤੇ ਭਾਈ ਨੂੰ ਚੰਗੇ ਹੈਲਥ ਦੇ ਨਾਲ ਜੋੜੇ, ਚੰਗੇ ਡਾਕਟਰ ਲੈ ਕੇ ਆਉਣ, ਮਸ਼ੀਨਾਂ ਆਉਣ, ਹੋਰ ਸਾਡੇ ਬਹੁਤ ਵੱਡੇ ਵੱਡੇ ਵਿਕਾਸ ਕਰਨ ਵਾਲੇ ਉਹ ਲੈ ਕੇ ਆਉਣ। ਪਿਛਲੀਆਂ ਸਰਕਾਰਾਂ ਸਾਨੂੰ ਦੇਣ ਬਹੁਤ ਦਿੱਤਾ ਉਹਨਾਂ ਨੇ। ਸਾਡੇ ਕਾਂਗੜ ਸਾਹਿਬ ਮੰਤਰੀ ਨੇ ਵੇਖੋ ਕਿੱਡਾ ਵੱਡਾ ਸਾਨੂੰ ਗ੍ਰਿਡ ਦਿੱਤਾ, ਜਿੱਥੋਂ ਟਰਾਂਸਫਾਰਮ ਅੱਜ ਅਸੀਂ ਮਿੰਟਾਂ ਦੇ ਵਿੱਚ ਲੈ ਜਾਂਦੇ ਹਾਂ। ਫਿਰ ਉੱਥੇ ਸਾਡੇ ਆਲੂ ਵਾਲਾ ਸਟੋਰ ਬਣਾਇਆ, ਉਹਦਾ ਕਿੰਨਾ ਸੌਖਾ ਇਹ। ਫਿਰ ਮਲੂਕਾ ਸਾਹਿਬ ਨੇ ਬਹੁਤ ਕੁਝ, ਅਕਾਲੀ ਦਲ ਨੇ ਵੀ ਦਿੱਤਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਹ ਸਰਕਾਰ ਨੇ ਸਾਨੂੰ ਦਿੱਤਾ ਕੁਛ ਨਹੀਂ ਤੇ ਸਗਾ ਖੋਹ ਰਹੀ ਆ। ਅਸੀਂ ਇਹ ਨਾ ਵੀ ਸਾਡੇ ਵਿਕਾਸ ਕਰੋ, ਤੁਹਾਨੂੰ ਇੰਨੀਆਂ ਲੋਕਾਂ ਨੇ ਵੋਟਾਂ ਪਾ ਕੇ ਹਜ਼ਾਰਾਂ ਦੇ ਹਿਸਾਬ ਨਾਲ ਜਿਤਾਇਆ ਤੁਹਾਨੂੰ, ਤੁਹਾਨੂੰ ਮਾਣ ਰੱਖਣਾ ਚਾਹੀਦਾ ਸਾਡੇ ਇਲਾਕੇ ਦਾ। ਤੁਸੀਂ ਜਿਹੜਾ ਮਾਣ ਗਵਾਈ ਜਾਂਦੇ, ਆਉਣ ਵਾਲੇ ਜਿਹੜਾ ਐਮਐਲਏ ਵੀ ਬਣੂਗਾ, ਕੋਈ ਵੀ ਬਣ ਸਕਦਾ, ਉਹਦੇ ਲਈ ਤੁਸੀਂ ਇਹ ਹਾਨੀਕਾਰਕ ਹੋਵੋਗੇ। ਅਸੀਂ ਤੁਹਾਨੂੰ।